ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sandhu badarpuria dairy farm ਦੇ ਵਿੱਚ ਸਵਾਗਤ ਹੈ ਜੀ ਸੱਜਣੋ ਤੁਹਾਡਾ। ਆਸ ਕਰਦੇ ਜੋ ਇਸ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਕਰਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਜੋ ਨੋਟੀਫਿਕੇਸ਼ਨ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਕਿਤਿਓਂ ਵੀ ਖਰੀਦਦਾਰੀ ਸੱਜਣੋ ਕਰਨੀ ਆ, ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਆ ਕਰੋ, ਪੈਸੇ ਲਾਉਣੇ ਆ, ਠੀਕ ਹੈ ਜੀ। ਸਾਡਾ ਕੰਮ ਆ ਵੀਡੀਓ ਬਣਾਉਣਾ, ਤੁਹਾਡਾ ਕੰਮ ਆ ਨਰਖ ਤੇ ਪਰਖ ਕਰਨਾ। ਅੱਜ ਦੀ ਵੀਰ ਪਿੰਡ ਖੇਮਕਰਨ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਅਰਸ਼ੀ ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਆ। ਜੋ ਵੀਡੀਓ ਦੋ ਦਿਨ ਪਹਿਲਾਂ ਪਾਈ ਉਹ ਮਾਲ ਵਿਕ ਚੁੱਕਾ। ਅੱਜ ਫਰੈਸ਼ ਨਿਊ ਮਾਲ ਆਇਆ ਏ, ਜੋ ਵਹਿੜਾਂ ਆਈਆਂ। ਵਹਿੜਾਂ ਬੁਲਬੁਲ ਦੇ ਬੱਚੇ ਆ, ਦੋਵੇਂ ਹੀ ਸੋਹਣੀਆਂ, ਬਿਊਟੀ ਕਿਆ, ਪ੍ਰਿੰਟ ਪ੍ਰਿੰਟ ਬਹੁਤ ਸੋਹਣਾ, ਫੇਸ ਕੁਆਲਿਟੀ ਚੰਗੀ, ਥਣ ਭਾਂਡੇ ਦੀਆਂ ਬਹੁਤ ਸੋਹਣੀਆਂ, ਚੰਗੇ ਮਿਲਕ ਤੇ ਚੱਲਣ ਵਾਲੀਆਂ। ਇੱਕ ਜੋ ਦੂਜਾ ਸੂਆ ਵੱਛੀ ਦੱਸਣ ਦੇ ਵਾਈਡ ਤੇ ਇੱਕ ਜੋ ਤੀਜਾ ਸੂਆ ਦੱਸ ਰਹੇ ਨੇ। ਦੋਵੇਂ ਹੀ ਬਹੁਤ ਸੋਹਣੀਆਂ ਕਮਾਲ ਦੀਆਂ। ਉਮੀਦ ਕਰਦੇ ਹਾਂ ਕਿ ਆਪ ਜੀ ਦੇ ਮਨ ਨੂੰ ਲੱਗਣਗੀਆਂ, ਸਾਡੇ ਮਨ ਨੂੰ ਤੇ ਬਿਹਤਰ ਲੱਗੀਆਂ ਤੇ ਤੁਹਾਡੇ ਨੂੰ ਵੀ ਲੱਗਣਗੀਆਂ। ਜਿਹਨੇ ਆਪਣੇ ਘਰ ਵਾਸਤੇ ਖੜਨੀ ਆ ਉਹਨੂੰ ਤੇ ਬਹੁਤ ਹੀ ਜ਼ਿਆਦੀਆਂ ਚੰਗੀਆਂ, ਤੇ ਜਿਹਨੇ ਜਾ ਕੇ ਦੋ ਰੁਪਈਏ ਲੈਣੇ ਆ ਉਹਨੂੰ ਵੀ ਚੰਗੀਆਂ, ਕਿਉਂਕਿ ਦੋਵੇਂ ਹੀ ਬਹੁਤ ਸੋਹਣੀਆਂ ਕਮਾਲ ਦੀਆਂ, ਥਣ ਥਿੱਤੇ ਦੀਆਂ। ਤੇ ਵਧੇਰੇ ਜਾਣਕਾਰੀ ਲੈ ਕੇ ਦਿੰਦੇ ਆ, ਕਰਦੇ ਆ ਗੱਲਬਾਤ ਸ਼ਾਹ ਜੀ ਦੇ ਨਾਲ, ਪੁੱਛਦੇ ਆ ਕਿੰਨਵਾਂ ਸੂਆ ਤੇ ਕੀ ਮੁੱਲ ਤੇ ਜਾਂ। ਸ਼ਾਹ ਜੀ ਸਤਿ ਸ੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਬਾਬਾ ਜੀ। ਜੀ ਆਇਆਂ ਨੂੰ ਜੀ।
ਚੜ੍ਹਦੀ ਕਲਾ ਜੀ।
ਹਾਂਜੀ।
ਚਲੋ ਉਦਣ ਵਾਲੀਆਂ ਫਿਰ ਉਦਣ ਹੀ ਵੇਖੀਆਂ, ਆਂਦੇ ਤੁਸੀਂ ਉਹਦੇ ਨਾਲ ਹੋਰ ਦੋ ਵੇਖੀਆਂ।
ਉਹ ਵੇਖਿਆ ਉੱਦਣ ਹੀ ਕਹਿ ਉਹਦੇ ਨਾਲ ਦੋ ਹੋਰ ਵੀ ਲੈ ਕੇ ਜੀ ਆਈਆਂ ਹੁਣ ਕੱਲ੍ਹ।
ਲਓ ਜੀ, ਉਹ ਕਿਹੜੀ ਜਗ੍ਹਾ ਪਰ ਗਈਆਂ
ਬਾਬਾ ਜੀ ਇਹ ਤੇ ਪਤਾ ਨਹੀਂ ਜੀ, ਤੇ ਨਹੀਂ ਜੀ ਦੱਸਿਆ ਨਹੀਂ ਗਾ।
ਤੁਹਾਨੂੰ ਦੱਸਿਆ ਨਹੀਂ ਨਾ?
ਦੱਸਦੇ ਤੇ ਹੈਗੇ ਕੋਈ ਇੱਕ ਬਟਾਲੇ ਵਾਲੀ ਸਾਈਡੋਂ ਆਏ ਸੀ ਤੇ ਇੱਕ ਆਂਦੇ ਸੀ ਵੀ ਖੰਨੇ ਦੇ ਲਾਗਿਓਂ।
ਅੱਛਾ ਜੀ, ਖੰਨੇ ਦੇ ਲਾਗੋਂ ਦੋਵੇਂ, ਠੀਕ ਆ।
ਹਾਂਜੀ।
ਤੇ ਅੱਜ ਤੇ ਦੋਵੇਂ ਕੋਕੇ ਪੀਸ ਕੱਢ ਮਾਰੇ ਜੀ।
ਆਪਦੀ ਵੱਲੋਂ ਤਾਂ ਬਾਬਾ ਜੀ ਪ- ਛਾਣ ਕੇ ਲਿਆਈ ਦੀਆਂ।
ਅੱਜ ਕੀ ਇਹ ਚੁਣਵਾ ਜਿਹਾ ਪੀਸ ਫੜਦੇ ਜੀ।
ਹਾਂਜੀ।
ਠੀਕ ਹੈ, ਬੁੱਢੇ ਹੋ ਗਏ ਨਾ ਹੁਣ। ਤੇ ਕਿੰਨਵਾਂ ਸੂਬਾ ਵੈੜ?
ਬਾਬਾ ਜੀ ਦੂਜੇ ਸੂਏ।
ਦੂਜਾ ਸੂਬਾ। ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਬਾਬਾ ਜੀ ਵੀਹ ਕਿਲੋ ਦੇ ਲਾਗੇ ਕਰਦੇ ਪਲੱਸ ਹੀ ਹੋ ਸਕਦਾ।
ਵੀਹ ਕਿਲੋ ਵੈੜ ਆ ਨਾ। ਵੈੜ ਚੰਗੀ ਸੋਹਣੀ ਆ, ਲਹੂ ਪਿੱਤ ਚ ਆ, ਥਾਂ ਥੂਣ ਬਹੁਤ ਕਮਾਲ ਦਾ ਲੱਗਾ ਸੱਜਣੋ।
ਹਾਂਜੀ।
ਲੋ ਜੀ, ਤੇ ਸਮਾਂ ਜਿਹੜਾ ਇਹ ਕਿੰਨਾ ਕੁ ਦਿਨ?
ਬਾਬਾ ਜੀ ਅੱਠ ਸੱਤ ਦਿਨ ਲੈਂਦੀ।
ਅਜੇ ਅੱਠ ਦਿਨ ਲੈ ਜੂਗੇ ਨਾ।
ਹਾਂਜੀ।
ਤੇ ਇੱਕ ਰਾ ਭੈਣ ਭਰਾਵਾਂ ਨੂੰ ਨਾਮ, ਐਡਰੈਸ, ਫੋਨ ਨੰਬਰ ਦੇ ਦਈਏ।
ਜੀ ਨਾਮ ਮੇਰਾ ਅਸ਼ਵਨੀ ਸ਼ਰਮਾ, ਪਿੰਡ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਹਾਂ, Mobile number?
Mobile number ਇਕਿਆਸੀ ਛਿਆਨਵੇਂ ਨੱਬੇ ਇੱਕੀ।
ਠੀਕ ਹੈ, ਤੋਰ ਕੇ ਖੋਲ ਕੇ ਵਿਖਾਈਏ।
ਬਸ।
ਲਓ ਜੀ ਸੱਜਣੋ, ਤੋਰਾ ਤਾਰਾ ਕਰ ਲਓ ਚੈੱਕ, ਹਰ ਪੱਖ ਤੋਂ ਆਪ ਜੀ ਦੀ ਜ਼ਿੰਮੇਵਾਰੀ ਸਮਝ ਕੇ ਨਰਖ ਪਰਖ ਕਵਾਈ ਦੀ ਆ, ਦੇਖ ਸਕਦੇ ਜੀ। ਤੇ ਲਓ ਜੀ, ਤੋਰ ਤੋਂ ਮੜਿਆ ਘੁਮਾ ਦਿਓ ਲੰਮੀ ਭੈਣ।
ਐਨ ਘੁਮਾ ਲਓ।
ਲਓ ਜੀ, ਸ਼ਾਹ ਜੀ ਕਹਿੰਦੇ ਅਜੇ ਜੋ ਸਮਾਂ ਅੱਠ ਦਿਨ ਦਾ ਆਏ, ਬਾਕੀ ਵੀ ਉੱਥੇ ਬੰਦ ਸ਼ਾਹ ਜੀ, ਉੱਥੇ ਬੰਦ। ਅਜੇ ਕੋਈ ਇੱਕ ਅੱਧਾ ਦਿਨ ਗਰਮੀ ਕਾਰਨ ਕੋਈ ਵੱਧ ਘੱਟ ਵੀ ਲੈ ਸਕਦੀ ਆ। ਅੱਠ ਨਾ ਲਓ ਤੁਸੀਂ, ਪੰਜ ਛੇ ਦਿਨ ਗਿਣ ਲਓ, ਖੜ ਸਕਦੀ ਆ। ਬਾਕੀ ਹਾਈਟ ਕੱਦ ਕੁੱਦ ਸੱਜਣੋਂ ਵੱਡਾ ਏ, ਕੋਈ ਛੋਟਾ ਨਹੀਂ ਕੱਦ, ਠੀਕ ਆ।
ਬਹੁਤ ਚੰਗਾ ਬਾਬਾ ਜੀ, ਕੱਦ ਬਹੁਤ।
ਸ਼ਾਹ ਜੀ ਲਾਗੇ ਖਲੋ, ਇਹ ਦੇਖ ਸਕਦੇ ਜੇ ਸ਼ਾਹ ਜੀ ਦੇ ਮੋਢਿਆਂ ਦੇ ਬਰਾਬਰ ਆਉਂਦੀ ਪਈ ਜੇ, ਇਹ ਨਾ ਗਿਣਿਓ। ਕੱਦ ਕਾਠੀ ਵੱਡੀ ਜੇ, ਕੱਦ ਪੱਖੋਂ ਲਾਈਏ ਨਾ, ਤੇ ਰੰਗ ਢੰਗ ਵੀ ਬਹੁਤ ਸੋਹਣਾ ਪਿਆਰਾ ਤੇ ਕੱਦ ਕਾਠੀ ਵੀ ਸੋਹਣੀ ਆ। ਸ਼ਾਹ ਜੀ ਬਿਲਕੁਲ ਉੜਦੀਆਂ ਵਾਲਾ ਕੰਮ ਕਰਦੀ ਹੈ।
ਹਾਂਜੀ ਬਾਬਾ ਜੀ, ਆਪਾਂ ਉਨੇ ਹੀ ਪੈਸੇ ਮੰਗਣੇ ਜਿੰਨੇ ਦੀ ਹੈ।
ਹਾਂ, ਅੱਗੇ ਆ ਕੋਈ ਤੁਹਾਨੂੰ ਲੋਕ ਪਹਿਲੀ ਵੀਡੀਓ ਦੇ ਵਿੱਚ ਹੀ ਬਹੁਤ ਰਿਸਪੌਂਸ ਮਿਲਿਆ ਤੇ ਪਸੰਦ ਕਰਦੇ ਆ ਨਾ, ਬੜੇ ਵਧੀਆ ਤੁਹਾਡੇ ਕਮੈਂਟ ਆਏ ਨੇ।
ਹਾਂਜੀ, ਮੈਂ ਕਹਿੰਦਾ ਬਿਲਕੁਲ ਬਿਲਕੁਲ, ਮਿਹਰਬਾਨੀ ਭੈਣ, ਸਾਰੇ ਭੈਣ ਭਰਾਵਾਂ ਦੀ ਮਿਹਰਬਾਨੀ ਜੀ ਬਹੁਤ।
ਆ ਮੈਂ ਬੜਾ ਪਿਆਰ ਕਰਦੇ ਤੁਹਾਨੂੰ ਤੇ ਇਸੇ ਤਰ੍ਹਾਂ ਹੀ ਹੁਣ ਫਿਰ ਕਰ ਦਈਏ।
ਹਾਂਜੀ,
ਕੀ ਕਰਦੇ ਮੁੱਲ?
ਸੱਠ ਹਜ਼ਾਰ ਦੀ ਬਾਬਾ ਜੀ ਦੇ ਦਾਂਗੇ।
ਸਿਰਫ ਸੱਠ। ਚਲੋ ਆਇਆਂ ਦਾ ਛੋਟ ਛੱਪਾ ਕਰ ਦਿਓ, ਘਰ ਆਇਆਂ ਦਾ ਆ ਮਾਨ ਤਾਨ ਕਰ ਦਿਓ।
ਕਰਦੇ ਹਾਂ ਜੀ, ਮਾਨ ਤਾਨ ਕਰਾਂਗੇ ਭੈਣ ਭਰਾਵਾਂ।
ਤੇ ਵੈੜ ਸੋਹਣੀ ਆ ਤੇ ਫੇਸ ਕੁਆਲਿਟੀ ਇੱਧਰ ਨੂੰ ਮੁਖੜਾ ਮਖੜਾ ਦਿਖਾ ਦਿਓ। ਲਓ ਸੱਜਣੋ, ਕਰ ਲਓ ਚੈੱਕ, ਸ਼ਾਹ ਜੀ ਦੇ ਬਰਾਬਰ ਆਉਂਦੀ ਜੇ, ਮੂੰਹ ਤੇ ਛਿੱਗੀ ਹੋ ਗਈ ਨਹੀਂ ਆ।
ਹਾਂਜੀ,
ਠੀਕ ਆ ਜੀ। ਦੂਜੇ ਨੰਬਰ ਤੇ ਕਿੰਨਵਾਂ ਸੂਆ ਆ ਗਈ?
ਇਹ ਤੀਸਰੇ ਸੂਏ।
ਤੀਜਾ ਸੂਆ। ਇਹ ਕਿੰਨੇ ਕ ਦੁੱਧ ਦੀ ਮ ਅੱਛਾ,
ਇਹ ਬਾਬਾ ਜੀ ਅੱਠ ਦਸ ਦਿਨ ਲੈਂਦੀ ਜੇ, ਇਹ ਵੀਹੋਂ ਬਾਹਰ ਦੁੱਧ ਦੇ।
ਵੀਹੋਂ ਬਾਹਰ ਉਹਨਾਂ ਕਿਹਾ।
ਹਾਂਜੀ ਹਾਂਜੀ
ਠੀਕ ਆ। ਥਾਨ ਥੂਨ ਬਹੁਤ ਕਮਾਲ ਦਾ ਲੱਗਾ। ਬਾਕੀ ਸੱਜਣੋ, ਕਿਉਂਕਿ ਅੱਗੋਂ ਲਿਆਂਦੀਆਂ, ਆਪਣਾ ਹਿਸਾਬ ਕਿਤਾਬ ਆਪਣੀ ਲਾ ਕੇ ਕਿ ਕਿੰਨਾ ਕੱਢਣਗੀਆਂ, ਕਿਉਂਕਿ ਸ਼ਾਹ ਜੀ ਦੇ ਘਰ ਦੀਆਂ ਨਹੀਂ ਆ, ਨਾ ਜੋ ਹੁੰਦਾ ਸਾਨੂੰ ਜੇ ਵੀਹ ਆ।
ਹਾਂਜੀ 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 ਹਾਂਜੀ। ਆਪਾਂ ਤੇ ਬਾਬਾ ਜੀ ਜਿਹੜਾ ਭੈਣ ਭਰਾ ਘਰ ਵਾਲਾ ਦੱਸਦਾ ਨਾ।
ਹਾਂ, ਬਾਕੀ ਵੱਟ ਵੁੱਟ ਚੰਗੇ ਜੇ, ਜੇ ਵੱਟਾਂ ਵਾਲੋ ਹਿਸਾਬ ਇਹਨੂੰ ਮਾੜਾ ਕਰ ਲਾਇਓ।
ਹਾਂਜੀ, ਲਓ ਬਾਬਾ ਜੀ, ਖੋਲ ਕੇ ਵਿਖਾ ਦਿਓ।
ਹਲੋ ਜੀ, ਲਓ ਜੀ, ਕਿਉਂਕਿ ਕਿਸੇ ਦੀਆਂ ਲਿਆਂਦੀਆਂ, ਜੇ ਕੋਈ ਪੱਚੀ ਕਹਿ ਦੂ ਪੱਚੀ ਨਹੀਂ, ਬਾਕੀ ਇੰਨਾ ਕੁ ਹੁੰਦਾ, ਆਮ ਡੰਗਰ ਦਾ ਪਤਾ ਹੀ ਹੁੰਦਾ ਕਿ ਕਿੰਨਾ ਕਿੰਨੇ ਦੇਣਾ। ਵੈੜ ਸੋਹਣੀ ਆ, ਥਣ ਭਾਂਡੇ ਦੀ ਆ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਜੇ, ਪ੍ਰਿੰਟ ਬਹੁਤ ਸੋਹਣਾ ਲੱਗਾ ਹੈ। ਲਓ ਜੀ,
ਲਓ।
ਲਓ ਜੀ, ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ। ਲਓ ਜੀ, ਕਰ ਲਓ ਚੈੱਕ। ਥਾਂ ਤਿਲਕਣਾ ਅੱਜ ਕੱਲ੍ਹ ਤੇ ਫਾਸ਼ਾਂ ਫੁਰਸ਼ਾਂ ਪਾਈਆਂ, ਬਾਕੀ ਚਾਲ ਤੇ ਘੋੜੇ ਵਾਂਗੂ। ਲਓ ਸੱਜਣੋ, ਥਣ ਦੇਖ ਸਕਦੇ ਜੇ ਲਾਗੇ ਤੋਂ, ਠੀਕ ਹੈ ਜੀ। ਤੇ ਮਗਰਲੀ ਸਾਈਡ ਤੋਂ ਵੀ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਈਏ। ਠੀਕ ਹੈ ਜੀ। ਆਪਣੀ ਕਿਉਂਕਿ ਆ ਸਾਡਾ ਕੰਮ ਹੈ ਆਪ ਜੀ ਦੀ ਨਰਖ ਪਰਖ ਪੂਰੀ ਕਰਵਾਉਣਾ, ਤੇ ਹਰ ਪੱਖ ਤੋਂ ਹੀ ਆਪ ਜੀ ਦੀ ਨਰਖ ਪਰਖ ਕਰਵਾਈ ਦੀ। ਸ਼ਾਹ ਜੀ, ਇਹਦਾ ਫਿਰ ਮੁੱਲ ਕੀ?
ਬਾਬਾ ਜੀ ਪੰਤਾਲੀ ਹਜ਼ਾਰ ਦੀ ਲੈਣੀ।
ਸਿਰਫ ਪੰਤਾਲੀ ਹਜ਼ਾਰ?
ਪੰਤਾਲੀ ਹਜ਼ਾਰ ਹੀ ਆ ਬਾਬਾ ਜੀ ਮੁੱਲ ਕਰਨਾ ਜਿੰਨੇ ਦੀ ਹੈਗੀ ਹੈ।
ਠੀਕ ਆ। ਲਓ ਜੀ ਸੱਜਣੋ, ਦੋ ਵਹਿੜਾਂ ਜੀ, ਦੋਵੇਂ ਹੀ ਸੋਹਣੀਆਂ ਬਿਊਟੀ ਆ।
ਕੋਈ ਸੱਠ ਨਹੀਂ, ਕੋਈ ਪੰਜਾਹ ਨਹੀਂ।
ਆਪਣੀ ਨਰਖ ਪਰਖ ਕਰਕੇ ਲੈ ਕੇ ਜਾਇਓ। ਪਿੰਡ ਖੇਮਕਰਨ ਅਰਸ਼ੀ ਕੁਮਾਰ ਸ਼ਾਹ ਜੀ ਦੇ ਕੋਲ ਪਹੁੰਚੇ ਹਾਂ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਤੇ ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।